ਇਹਦੇ 'ਚ ਪੈਸੇ ਨਾ ਹੋਣ ਤਾਂ ਵੀ ਨਹੀਂ ਚੱਲਦਾ, ਤੇ ਜੇ ਇਹਦੀ ਬੈਟਰੀ ਨਾ ਚਾਰਜ ਹੋਵੇ ਤਾਂ ਵੀ ਨਹੀਂ ਚੱਲਦਾ। ਤੇ ਹੁਣ ਚਾਰਜਰ ਲਾਇਆ ਨਹੀਂ ਤੇ ਹੁਣ ਕਰਦਾ ਟੂ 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 ਟੂ। ਹੁਣ ਚਾਰਜ ਲਾਉਣਾ ਪੈਣਾ। ਇੱਧਰ ਦੇਖ ਲਓ, ਪੈਸੇ ਚੱਕੀ ਬੈਠਾ। ਤੇ ਲਿਆ ਕਰ ਉੱਠ ਕਰਕੇ ਕੋਈ ਕੰਮ ਕੁੰਮ, ਸਾਰੇ ਕੰਮ ਉਵੇਂ ਹੀ ਪਏ ਆ, ਆਪਾਂ ਤਾਂ ਢੀਠ ਹੋਏ ਬੈਠੇ। ਉੱਠ ਤਾਂ ਲਿਆ, ਸੇਵੀਆਂ ਬਣਾ ਕੇ ਦਵਾਂ ਅੱਜ ਤੈਨੂੰ ਖਾਣ ਨੂੰ। ਖਾਣੀਆਂ ਸੇਵੀਆਂ? ਦੁੱਧ ਪਾ ਕੇ ਬਣਾਈਏ? ਲੈ ਫਿਰ ਆਪਾਂ ਪਾਵਾਂਗੇ ਵੀਡੀਓ, ਬਲੌਗ ਪਾਵਾਂਗੇ। ਅਸੀਂ ਭਾਈ ਸੇਵੀਆਂ ਖਾਣ ਲੱਗੇ ਆ। ਤੁਸੀਂ ਕਦੇ ਖਾਧੀਆਂ ਸੇਵੀਆਂ? ਹੈਂ?
ਲਾਈਵ ਤੇ।
ਲਾਈਵ ਵੀ ਹੁੰਨੇ ਆ। ਫੜ ਆਹ ਦੂਜਾ ਨੀ ਕੀ ਕਿਹਦਾ ਨਾਂ ਲੈਂਦੇ ਆ। ਉੱਠ ਤਾਂ ਖੜਾ ਹੋ ਕਰ ਮੇਰੇ ਪੁੱਤ। ਘਰੇ ਤਾਂ ਰਹਿ ਪਿਆ ਤੇ ਮੇਰੇ ਨਾਲ ਕੰਮ ਕੋਈ ਕਰਾਉਂਦਾ ਨਹੀਂ। ਵੇਲੋ ਆਰਾਮ ਨਾਲ ਪਿਆ ਤੇ ਐ ਨਹੀਂ ਵੀ ਮੈਂ ਘਰੇ ਰਿਹਾਂ ਤੇ ਮਾਂ ਨਾਲ ਕੋਈ ਕੰਮ ਕਰਾ ਦਿਆਂ।
ਤੈਨੂੰ ਤਾਂ ਕੰਮ ਕਰਵਾਇਆ।
ਕੁਛ ਨਹੀਂ ਕਰਾਏ, ਕੱਪ ਲੱਸੀ ਦਾ ਪੀ ਲੈ, ਥੱਬਾ ਰੋਟੀਆਂ ਦਾ ਖਾ ਲੈ, ਤੇ ਇਹ ਕੋਈ ਕੰਮਾਂ 'ਚ ਕੰਮ ਹੁੰਦਾ? ਦੱਸਿਓ। ਤੇ ਵੇਲੋ ਪਿਆ।
ਗਾਇਸ, ਮੇਰਾ ਵਾਧੂ ਕੰਮ।
ਤੇ ਸਾਡੇ ਖਲਾਰਾ ਵੀ ਵੇਖ ਲਓ ਕਿਹੜੇ ਹਿਸਾਬ ਨਾਲ ਪਿਆ ਇੱਧਰਲੇ।
ਕੰਮ ਤਾਂ ਇੰਨਾ ਕਰਾਉਣਾ ਜੇ ਇੱਕ ਦਾ।
ਅਸੀਂ ਤੌੜੇ ਦਾ ਪਾਣੀ ਪੀਨੇ ਆ, ਤੌੜੇ ਦਾ। ਉਹ ਤੌੜਾ ਲਿਆ ਸੀ ਕੱਲ ਤੇ ਇਹਨੂੰ ਭਰ ਕੇ ਨਾ ਅਸੀਂ ਤੇ ਉੱਥੇ ਰੱਖਤਾ ਸੀਗਾ ਰਾਤ, ਤੇ ਇਹ ਠੰਡਾ ਹੋ ਗਿਆ ਪਾਣੀ ਦਾ। ਤੇ ਇੱਕ ਉਹ ਭਾਈ ਕਹਿੰਦਾ ਵੀ ਇਹਦੇ 'ਚ ਇੱਕ ਹੱਥ ਨਹੀਂ ਮਾਰ ਕੇ ਤੁਸੀਂ ਇਹਨੂੰ ਸਾਫ਼ ਨਹੀਂ ਕਰਨਾ, ਕੋਈ ਸਰਫ ਸੁਰਫ ਵਗੈਰਾ ਨਹੀਂ ਯੂਜ਼ ਕਰਨਾ ਇਹਦੇ 'ਚ। ਤੇ ਕਹਿੰਦਾ ਤੁਸੀਂ ਇਹਦਾ ਪਾਣੀ ਪੀਓਗੇ ਤਾਂ ਠੰਡਾ ਠਾਰ ਹੀ ਤੁਹਾਨੂੰ ਪਾਣੀ ਮਿਲਿਆ ਕਰੂਗਾ। ਤੇ ਉਹ ਕਹਿੰਦਾ ਵਾਟਰ ਕੂਲਰ ਦੇ ਪਾਣੀ ਨਾ ਪੀਆ ਕਰੋ ਵੀ, ਨਾ ਤਾਂ ਪਲਾਸਟਿਕ ਹੁੰਦੀ ਹੈ ਤੇ ਨਾਲੇ ਹਾਨੀਕਾਰਕ ਹੁੰਦਾ ਸਿਹਤ ਲਈ, ਤੇ ਤੁਸੀਂ ਪੀਆ ਨਾ ਕਰੋ। ਤੇ ਅਸੀਂ ਤਾਂ ਹੁਣ ਕੱਲ ਦੇ ਤੌੜੇ ਦੇ ਪਾਣੀ ਪੀਨੇ। ਤੇ ਹੁਣ ਮੈਂ ਉਹਨੂੰ ਭਾਈ ਨੂੰ ਐਂ ਵੀ ਕਿਹਾ ਸੀ, ਮੈਂ ਕਿਹਾ ਬਾਈ ਵੀ ਸਾਨੂੰ ਤੂੰ ਉਹ ਕੌਲੀਆਂ ਜਿਹੀਆਂ ਲਿਆ ਦੀ ਜਿਹੜੀਆਂ ਹਨਾ ਭਾਂਡੇ ਮਿੱਟੀ ਦੀਆਂ ਬਣੀਆਂ ਹੁੰਦੀਆਂ ਵਾ, ਤੇ ਨਾਲੇ ਸਾਨੂੰ ਲਿਆ ਦੀ, ਮੈਂ ਕਿਹਾ ਉਹ ਦੂਜੇ ਕੀ ਉਹਨੂੰ ਕਹਿੰਦੇ ਗਲਾਸ ਕੱਪ ਜੇ, ਤੇ ਮੈਂ ਕਿਹਾ ਉਹਨਾਂ 'ਚ ਅਸੀਂ ਦਹੀਂ ਦੁਹੀਂ ਪਾ ਕੇ ਖਾ ਲਿਆ ਕਰਾਂਗੇ, ਤੇ ਉਹਨਾਂ 'ਚ ਹੀ ਅਸੀਂ ਚਾਹ ਪਾਣੀ ਪਾ ਕੇ ਉਹਨਾਂ ਭਾਂਡਿਆਂ 'ਚ ਹੀ ਪਾਣੀ ਪਾ ਕੇ ਪੀ ਲਿਆ ਕਰਾਂਗੇ, ਤੇ ਉਹਨਾਂ 'ਚ ਹੀ ਲੱਸੀ ਗਲਾਸ ਜੇ ਵੱਡੇ ਵੱਡੇ ਮੈਂ ਮੰਗਾਏ ਭਾਈ ਤੋਂ। ਤੇ ਕੀ ਉਹਦਾ ਨਾਂ ਲੈਂਦੇ ਆ ਪਾਣੀ, ਤੁਸੀਂ ਵੀ ਤੌੜੇ ਦਾ ਪਾਣੀ ਪੀਆ ਕਰੋ, ਇਹਦੇ ਨਾਲ ਸਿਹਤ ਨੂੰ ਕੋਈ ਨੁਕਸਾਨ ਨਹੀਂ ਹੁੰਦਾ ਗਾ। ਤੇ ਨਾਲੇ ਠੰਡਾ ਰਹਿੰਦਾ, ਤੇ ਬਰਫਾਂ ਬੁਰਫਾਂ ਵਾਲਾ ਪਾਣੀ ਨਾ ਪੀਆ ਕਰੋ। ਤੇ ਮੈਂ ਹੁਣ ਮੰਗਾਏ ਆ ਭਾਈ ਤੋਂ ਨਾ, ਮੈਂ ਜਾਨਵਰਾਂ ਵਾਲੇ ਆਲ੍ਹਣੇ ਮੰਗਾਏ ਆ। ਮੈਂ ਕਿਹਾ ਉੱਥੇ ਚਾਦਰਾਂ ਥੱਲੇ ਟੰਗ ਦਿਆਂਗੇ ਤੇ ਜਾਨਵਰ ਬਹਿ ਜਾਇਆ ਕਰਨਗੇ, ਚੱਲ ਅਸੀਸਾਂ ਦੇਣਗੇ ਹਨਾ। ਤੇ ਹੁਣ ਕੱਲ ਨੂੰ ਕੀ ਉਹਦਾ ਨਾਂ ਕਹਿੰਦਾ ਸੀਗਾ ਮੈਂ ਲੰਘਦਾ ਬਾਈ ਫੜਾ ਕੇ ਜਾਊਂਗਾ, 100 ਰੁਪਈਏ ਦਾ ਇੱਕ ਆਲ੍ਹਣਾ, ਤੇ ਨਾ 100 ਦੇ ਖਨੀ ਚਾਰ, 25 ਦਾ ਇੱਕ ਖਨੀ 80 ਦਾ ਇੱਕ, ਪਤਾ ਨਹੀਂ, ਮੈਂ ਕੱਲ ਪੁੱਛਿਆ ਨਹੀਂ ਉਹਨੂੰ। ਤੇ ਹੁਣ ਜੇ ਸਵੇਰੇ ਆਊਗਾ ਨਾ ਭਾਈ, ਤੇ ਉਹਨੂੰ ਪੁੱਛੂੰਗੀ ਮੈਂ ਆਲ੍ਹਣੇ ਲੈਣੇ। ਕੱਲ ਮੇਰੇ ਕੋਲ ਪੈਸੇ ਥੋੜੇ ਸੀਗੇ, 500 ਰੁਪਈਆ ਲੱਗ ਗਿਆ ਮੇਰਾ, ਪਤਾ। ਇੱਕ ਤਾਂ ਮੈਂ ਲਿਆ ਤੌੜਾ, ਇੱਕ ਲਿਆ ਮੈਂ ਕੂੰਡਾ, ਤੇ ਇੱਕ ਮੈਂ ਏਡੀ ਕੁ ਮੱਗੀ ਉਹ ਕੁੱਜੀ ਜਿਹੀ ਲਈ ਦਹੀਂ ਜਮਾਉਣ ਵਾਲੀ, ਤੇ 500 ਰੁਪਈਆ ਲੈ ਕੇ ਭਾਈ ਆਰਾਮ ਨਾਲ ਗਿਆ। ਤੇ 650 ਮੰਗਦਾ ਸੀ, ਨਾ 550 ਮੰਗਦਾ ਸੀਗਾ, ਤੇ ਮੈਂ 500 ਹੀ ਦਿੱਤਾ। ਮੈਂ ਕਿਹਾ ਬਾਈ 50 ਤਾਂ ਘਟਾ। ਕਹਿੰਦਾ ਨਹੀਂ ਨਹੀਂ, ਐਂ ਨਹੀਂ ਬਾਈ, ਐਂ ਨਾ ਕਰੋ। ਮੈਂ ਕਿਹਾ ਬਾਈ ਬਣ ਕੇ ਐਂ ਨਾ ਕਰ, ਮੈਂ ਵੀ ਗਰੀਬਣੀ ਬੁੜੀ ਹਾਂ। ਮੈਂ ਕਿਹਾ ਤੇ ਮੈਂ ਕਿਹੜਾ, ਮੈਂ ਕਿਹਾ ਦੂਜਾ ਨੇ ਦਿਹਾੜੀ ਧੱਪੇ ਜਾਂਦੀ, ਝਾੜੂ ਪੋਚੇ ਮੈਂ ਕਰਦੀ ਫਿਰਦੀ। ਤੇ ਫੇਰ ਉਹ ਵਿਚਾਰਾ ਦੇ ਗਿਆ ਮੈਨੂੰ ਪੈਸੇ ਚ ਇੰਨੇ, ਚੱਲ 50 ਰੁਪਈਏ ਘੱਟ ਕਰ ਗਿਆ, ਮੇਰੇ ਕੋਲ ਹੈ ਵੀ ਨਹੀਂ ਸੀ 50, ਤੇ ਘੱਟ ਕਰ ਗਿਆ ਤੇ ਦੇ ਗਿਆ ਉਹ 500 ਰੁਪਈਏ ਚ। ਤੇ ਇੰਨੇ ਭਾਂਡੇ ਕੁੰਡੇ ਵੱਲੋਂ ਵੀ ਬਹੁਤ ਔਖੇ ਸੀ, ਹੁਣ ਗਰਮੀ ਚਟਣੀ ਰਗੜਨੀ ਹੁੰਦੀ। ਚਲੋ ਠੀਕ ਹੈ ਜੀ, ਬਾਏ ਬਾਏ।
ਬਾਏ।